ਸਾਡੇ ਕੈਂਡੀਡੇਟ ਸਾਹਿਬ ਸਰਦਾਰ ਸਿੱਧੂ ਸਾਹਿਬ, ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਤੇ ਮੇਰੇ ਇਲਾਕਾ ਨਿਵਾਸੀ ਸੂਝਵਾਨ ਵੋਟਰ ਭੈਣੋ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਥਾਨਕ ਮੁੱਦਿਆਂ ਦੇ ਬਾਰੇ ਤਕਰੀਬਨ ਸਾਰੇ ਲੀਡਰ ਬੋਲ ਚੁੱਕੇ ਹੈ। ਸੀਵਰ ਦੇ ਬਾਰੇ ਜਾਂ ਪਾਰਟੀਆਂ ਦੇ ਬਾਰੇ ਵੱਖ-ਵੱਖ ਜੋ ਵੀ ਵਿਚਾਰ ਸਾਡੇ ਨੇਤਾ ਸਾਹਿਬਾਨ ਨੇ, ਭਾਈ ਮਾਨਸ਼ਾਹੀ ਸਾਹਿਬ ਵੀ ਬੋਲੇ, ਸਾਡੇ ਪ੍ਰਧਾਨ ਜੀ ਨੇ ਬੜਾ ਕਲੀਅਰ ਕੱਟ ਤੁਹਾਨੂੰ ਸਾਰੀ ਗੱਲ ਸਮਝਾਈ। ਵੀਰੋ, ਮੈਂ ਤੁਹਾਨੂੰ ਕੋਈ ਭਾਸ਼ਣ ਦੇਣ ਦੇ ਆਪਣੇ ਨਿੱਜੀ ਤਜਰਬੇ ਤੁਹਾਡੇ ਨਾਲ ਸ਼ੇਅਰ ਕਰਦਾ। ਦੋ ਸਾਲ ਹੋ ਗਏ ਮੈਨੂੰ ਪੁੱਤ ਦੇ ਕਤਲ ਨੂੰ ਚੱਕੀ ਫਿਰਦੇ ਨੂੰ। ਆਹ ਜਿਹੜੀ ਲਾਸਟ ਵਾਲੀ ਤਰੀਕ ਹਫ਼ਤਾ ਪਹਿਲਾਂ ਲੰਘੀ ਹੈ, ਉਹਤੇ ਚਾਰਜ ਫਰੇਮ ਹੋਇਆ। ਸੱਚ ਜਾਣਿਓ, ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕੇਸ ਦਾ ਫੈਸਲਾ ਆ ਗਿਆ ਹੋਵੇ, ਕਿਉਂਕਿ ਇੰਨੀ ਨਿਰਾਸ਼ਾ ਦੇ ਵਿੱਚ ਜਾ ਕੇ ਕਿਤੇ ਚਾਰਜ ਫਰੇਮ ਹੋਏ ਤਾਂ ਕਾਰਗੁਜ਼ਾਰੀ ਕਿਹਦੀ ਸੀ? ਸਟੇਟ ਗਵਰਨਮੈਂਟ ਦੀ। ਮੈਂ ਦੋ ਸਾਲਾਂ ਦੇ ਵਿੱਚ ਤਿੰਨ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰ ਲਈ, ਕਹਿੰਦਾ ਮੈਂ ਇਹਨੂੰ ਮੱਥੇ ਨਹੀਂ ਲਾਉਂਦਾ। ਤੁਸੀਂ ਇਹ ਦੇਖੋ, ਸਾਡਾ ਅਠਾਈ ਸਾਲਾਂ ਦਾ ਨੌਜਵਾਨ ਬੱਤੀ ਫਾਇਰ ਮਾਰ ਕੇ ਢੇਰੀ ਕਰਤਾ ਬਿਨਾਂ ਕਿਸੇ ਕਸੂਰ ਤੋਂ, ਔਰ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਜਾ ਕੇ ਹੰਝੂ ਵਹਾਉਂਦਾ ਹੈ। ਮੇਰੇ ਕੋਲੇ ਬੈਠਣਾ ਤਾਂ ਇਹਦੀ ਅੱਖ ਵੀ ਨਹੀਂ ਸਿੰਮੀ, ਇੱਕ ਵਾਰੀ ਨੌਜਵਾਨ ਪੁੱਤ ਦੇ ਸੱਥਰ ਤੇ ਆ ਕੇ ਬੈਠਿਆ ਸੀ। ਤਾਂ ਵੀਰੋ, ਕਮੇਡੀ ਵਾਲੀਆਂ ਚਾਲਾਂ ਦੇ ਵਿੱਚ ਅਸੀਂ ਗਏ ਇਹਨਾਂ ਦੇ ਫਸ। ਅਗਲੀ ਗੱਲ ਰਹੀ ਸੈਂਟਰ ਸਰਕਾਰ ਦੀ। ਤੁਸੀਂ ਬੀਜੇਪੀ ਦਾ ਹਾਲ ਇਹ ਦੇਖ ਲਓ, ਦੋ ਸੌ ਅਠਾਸੀ ਲਾ ਕੇ ਜਿਹੜਾ ਮੇਰੇ ਪੁੱਤ ਦਾ ਹਤਿਆਰਾ ਹੈ ਉਹਨੂੰ ਗੁਜਰਾਤ ਸੇਫ ਕਰਤਾ, ਉੱਥੋਂ ਸਾਡੇ ਪੁੱਤਾਂ ਦੀ ਮੌਤ ਦੇ ਵਾਰੰਟ ਜਾਰੀ ਕੀਤੇ ਜਾਂਦੇ ਆ, ਜ਼ਿੰਮੇਵਾਰੀ ਲੈਣ ਵਾਸਤੇ ਉਹ ਉੱਥੇ ਰੱਖ ਲਿਆ। ਇੱਥੇ ਜਿਹੜਾ ਐਕਸ਼ਨ ਹੁੰਦਾ ਹੈ ਉਹਦੇ ਸ਼ੂਟਰ ਬਖੂਬੀ ਕਰਦੇ ਆ, ਔਰ ਸਾਡਾ ਜਿਹੜਾ ਵਿਕਾਊ ਮੀਡੀਆ, ਕੁਝ ਪੱਤਰਕਾਰ ਜਿਹੜੇ ਹੈਗੇ ਨੇ ਵੀਰੋ, ਸਾਰਿਆਂ ਦੀ ਮੈਂ ਇੱਜ਼ਤ ਕਰਦਾ, ਲਾਰੈਂਸ ਕੇ ਪਾਸ ਹੈ ਸੱਤ ਸੌ ਸ਼ੂਟਰ, ਜਿਹਦਾ ਪੁੱਤ ਗੋਲੀਆਂ ਦੇ ਨਾਲ ਬੰਨ੍ਹਿਆ ਹੋਵੇ ਵੀਰੋ, ਇਹੋ ਜਿਹੀਆਂ ਖਬਰਾਂ ਹਿਰਦੇ ਨੂੰ ਚੀਰ ਕੇ ਲੰਘ ਜਾਂਦੀਆਂ ਨੇ, ਪਰ ਬੱਸ ਕੋਈ ਨਹੀਂ ਚੱਲਦੀ। ਮੈਂ ਅਮਿਤ ਸ਼ਾਹ ਜੀ ਦੇ ਜਾ ਕੇ ਪੈਰ ਫੜੇ ਏਅਰਪੋਰਟ ਦੇ ਉੱਤੇ ਜਾ ਕੇ, ਜਦੋਂ ਮੈਂ ਮਿਲਣ ਲੱਗਿਆ ਤਾਂ ਸਾਹਮਣੇ ਸਕਰੀਨ ਦੇ ਵਿੱਚ ਮੇਰੇ ਪੁੱਤ ਤੇ ਫਾਇਰ ਹੁੰਦਿਆਂ ਦੀ ਖਬਰ ਚੱਲ ਰਹੀ ਸੀ। ਮੈਂ ਕਿਹਾ ਜੀ, ਮੈਂ ਇੱਕ ਦੇਸ਼ ਦਾ ਸਾਬਕਾ ਫੌਜੀ ਹਾਂ, ਮੇਰੇ ਜ਼ਿਆਦਾਤਰ ਜ਼ਿੰਦਗੀ ਦਾ ਹਿੱਸਾ ਤੁਹਾਡੇ ਬਾਰਡਰ ਦੇ ਉੱਤੇ ਲੰਘਿਆ, ਕਿ ਮੈਨੂੰ ਵੀ ਦੇਸ਼ ਭਗਤੀ ਦਾ ਸਰਟੀਫਿਕੇਟ ਦੇਣਾ ਪਊਗਾ? ਮੇਰੇ ਪਰਿਵਾਰ ਦਾ ਆਹ ਹਾਲ ਕਰਤਾ ਕਿ ਮੇਰਾ ਅੱਜ ਬੇੜਾ ਮੂਧਾ ਵੱਜ ਗਿਆ, ਮੈਨੂੰ ਕੱਖ ਦਿਖਾਈ ਨਹੀਂ ਦਿੰਦਾ ਸੀ। ਦੋਨੇ ਮੀਆਂ ਬੀਬੀ ਅਮਿਤ ਸ਼ਾਹ ਜੀ ਦੇ ਪੈਰਾਂ 'ਚ ਬੈਠੇ, ਕਈਆਂ ਨੇ ਫੋਟੋਆਂ ਦੇਖੀਆਂ ਹੋਣਗੀਆਂ, ਪਰੰਤੂ ਉਹਨਾਂ ਦੀ ਲਾਲਸਾ ਇਹ ਹੈ। ਮੈਂ ਸੰਗਰੂਰ ਤੋਂ ਉਦੋਂ ਇਲੈਕਸ਼ਨ ਚੱਲ ਰਹੀ ਸੀਗੀ, ਜਿਮਨੀ ਚੋਣ ਹੋ ਰਹੀ ਸੀ, ਉੱਥੋਂ ਮੈਂ ਪਰਚਾ ਭਰਦਾ ਤੇ ਮੈਂ ਸਿਸਟਮ ਦੇ ਵਿੱਚ ਆ ਜਾ। ਵੀਰੋ, ਇਹੋ ਜਿਹਾ ਸਿਸਟਮ ਕੀ ਕਰਾਂਗੇ?
ਮੇਰੇ ਮਿੱਤਰ ਨੇ ਬਠਿੰਡੇ ਦੇ, ਤੁਹਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ, ਮੇਰੀ ਅਕਸਰ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ, ਵੈਸੇ ਪਾਰਟੀਆਂ ਸਾਡੀਆਂ ਬੇਸ਼ੱਕ ਵੱਖ-ਵੱਖ ਹੋਣ। ਰੋਜ਼ ਦੇ ਦਿਨ ਫਿਰੌਤੀਆਂ ਆਉਂਦੀਆਂ, ਕਾਲਾਂ ਆਉਂਦੀਆਂ ਨੇ, ਦਰਜਨਾਂ ਦੀਆਂ ਕਾਲਾਂ ਉਹ ਆਪਦੇ ਕੋਲੇ ਲਈ ਬੈਠੇ, ਕੋਈ ਸਾਡਾ ਰਿਕਾਰਡ ਨਹੀਂ। ਮੇਰੇ ਪੁੱਤ ਦੇ ਸਤਾਈ ਕਾਤਲ ਹੈ ਜਿਹੜੇ ਉਹ ਤਕਰੀਬਨ ਤੇ ਤੇਈ ਚੌਵੀ ਜੇਲ੍ਹ 'ਚ ਬੰਦ ਨੇ। ਨੌ ਵਾਰ ਫੋਨ ਫੜੇ ਗਏ। ਮੁੱਖ ਮੰਤਰੀ ਹੈ ਜਿਹੜਾ ਜੇਲ੍ਹ ਮੰਤਰੀ ਹੈ ਨਾਲ, ਕਿਹਦਾ ਕੰਟਰੋਲ ਹੈ? ਤੇ ਜੇਲ੍ਹ ਮੰਤਰੀ ਸੀਐਮ ਭਗਵੰਤ ਮਾਨ ਹੈ। ਕਿਹੜੀ ਗੱਲ ਦੇ ਉੱਤੇ ਬਦਲਾਅ ਵਾਲੀ ਗੱਲ ਕਰਦੇ ਆ? ਅੱਜ ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਅਸੀਂ ਦਰ ਦਰ ਤੇ ਭਟਕਦੇ ਫਿਰਦੇ ਵੀ ਇਹ ਵਿਸ਼- ਇੱਕ ਜ਼ਿੰਮੇਵਾਰ ਚੈਨਲ ਦੇ ਉੱਤੇ ਜੋਗਿੰਦਰ ਪਟਿਆਲ ਉਹਦਾ ਕੋਰਸਪੋਂਡੈਂਸ ਹੈ, ਉਹਨੇ ਸਾਰੀ ਇਹ ਜਿਹੜੀ ਵੀਡੀਓ ਬਣਾ ਲਈ ਹੈ, ਤੁਹਾਨੂੰ ਪਤਾ ਨਹੀਂ ਲੱਗਦਾ, ਸਾਨੂੰ ਪਤਾ ਹੈ। ਸੱਤ ਤੇ ਅੱਠ ਤਰੀਕ ਦੀ ਰਾਤ ਨੂੰ ਤੁਸੀਂ ਇਹਨੂੰ ਜੇਲ੍ਹ ਤੋਂ ਬਾਹਰ ਰੱਖਦੇ ਹੋ ਤੇ ਫਿਰ ਇਹ- ਇਹਨਾਂ ਦੀਆਂ ਜਿਹੜੀਆਂ ਵੀਡੀਓਜ਼ ਹੈ ਉਹਨਾਂ ਨੂੰ ਤੁਸੀਂ ਅੰਜਾਮ ਦਿੰਦੇ ਹੋ ਬਣਾ ਕੇ, ਕਾਹਦੇ ਲਈ? ਤਾਂ ਜੋ ਮੈਨੂੰ ਡਰਾਇਆ ਜਾ ਸਕੇ, ਮੇਰੇ ਗਵਾਹਾਂ ਨੂੰ ਡਰਾਇਆ ਜਾ ਸਕੇ, ਇਹਨਾਂ ਨੂੰ ਆਸਾਨੀ ਦੇ ਨਾਲ ਬਰੀ ਕਰਾਇਆ ਜਾ ਸਕੇ, ਇਹਨਾਂ ਨੂੰ ਸਜ਼ਾ ਨਾ ਕਿਸੇ ਤਰੀਕੇ ਨਾਲ ਮਿਲੇ। ਕੀ ਅਸੀਂ ਸਾਰੇ ਕਾਰੋਬਾਰੀ, ਸਾਰੇ ਵਪਾਰੀ ਭਰਾ, ਆੜ੍ਹਤੀਆ ਵਰਗ ਇਹ ਉਮੀਦ ਕਰਦੇ ਵੀ ਸਾਡੇ ਲਈ ਇੰਨਾ ਖੌਫ ਦਾ ਮਾਹੌਲ ਹੋਵੇ? ਤੁਸੀਂ ਸਾਰਿਆਂ ਨੇ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਦਾ ਦਸ ਸਾਲ ਦਾ ਰਾਜ ਵੇਖਿਆ, ਤੁਸੀਂ ਦਸ ਸਾਲ ਦਾ ਇਹਨਾਂ ਦਾ ਵੀ ਦੇਖਿਆ। ਇੰਨੀ ਨਫ਼ਰਤ ਤੁਸੀਂ ਸ਼ਾਇਦ ਕਦੇ ਨਹੀਂ ਵੇਖੀ ਹੋਣੀ ਕਿ ਮੇਰੇ ਪੁੱਤ ਦੇ ਸਿਰ ਦੀ ਪੱਗ ਵੀ ਇਹਨਾਂ ਦੇ ਭਾਰੂ ਪੈ ਗਈ, ਜਦ ਕਿ ਸਾਡਾ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ, ਸਾਨੂੰ ਵੱਖ ਕਰਕੇ ਕਿਉਂ ਵੇਖਿਆ ਜਾਂਦਾ? ਮੈਂ ਇਹਨਾਂ ਤੋਂ ਇਹ ਸਵਾਲ ਕਰਦਾ ਇਸ ਗੱਲ ਤੇ। ਮੈਨੂੰ ਕਾਂਗਰਸ ਤਾਂ ਚੰਗੀ ਲੱਗਦੀ ਹੈ, ਮੈਂ ਕਾਂਗਰਸ ਦੇ ਵਿੱਚ ਇੱਕ ਸੈਕੂਲਰ ਸੋਚ ਵੇਖੀ ਹੈ। ਬੇਸ਼ੱਕ ਭਵਿੱਖ ਦੀਆਂ ਗਲਤੀਆਂ, ਕਈ ਵੀਰ ਮੇਰੀ ਗੱਲ ਨਾਲ ਨਹੀਂ ਸਹਿਮਤ ਹੋਣਗੇ, ਪਰੰਤੂ ਵੀਰੋ, ਜੇ ਕਾਨੂੰਨ ਦਾ ਰਾਜ ਚਾਹੀਦਾ ਹੈ, ਜੇ ਤੁਸੀਂ ਲਾਅ ਦੀ ਗੱਲ ਕਰਨੀ ਹੈ ਤਾਂ।